Ludhiana STF ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਗੁਪਤ ਸੂਚਨਾ ਦੇ ਆਧਾਰ ਤੇ ਦੋ ਮੋਟਰਸਾਈਕਲ ਸਵਾਰਾਂ ਨੂੰ ਰੋਕ ਕੇ ਤਲਾਸ਼ੀ ਲੈਣ ਉਪਰੰਤ ਉਹਨਾਂ ਦੇ ਕੋਲੋਂ 945 ਗ੍ਰਾਮ heroin ਬਰਾਮਦ ਕੀਤੀ ਗਈ ਅਤੇ ਉਹਨਾਂ ਤੋਂ ਮਿਲੀ ਇਨਫੋਰਮੇਸ਼ਨ ਦੇ ਆਧਾਰ ਉੱਪਰੋਂ ਉਹਨਾਂ ਦੇ ਸਾਥੀ, ਜੋ ਕਿ ਜੇਲ੍ਹ ਵਿੱਚ ਬੰਦ ਹਨ, ਉਹਨਾਂ ਤੋਂ ਚਾਲੂ ਹਾਲਾਤਾਂ ਵਿੱਚ ਮੋਬਾਈਲ ਵੀ ਬਰਾਮਦ ਕੀਤਾ ਗਿਆ। ਜੇਲ੍ਹ ਦੇ ਵਿੱਚ ਚਾਲੂ ਹਾਲਾਤਾਂ ਵਿੱਚ ਮੋਬਾਈਲ ਮਿਲਣਾ ਅਤੇ ਜੇਲ੍ਹ ਵਿੱਚ ਬੈਠੇ ਇੱਕ ਆਰੋਪੀ ਦੁਆਰਾ ਨਸ਼ੇ ਦਾ ਨੈਟਵਰਕ ਚਲਾਉਣਾ ਜੇਲ੍ਹ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਦੇ ਦਾਅਵਿਆਂ ਉੱਪਰ ਸਵਾਲ ਖੜੇ ਕਰਦਾ ਹੈ।
ਸਾਡੇ ਮਾਨਯੋਗ ADGP ਸਾਹਿਬ ਸ਼੍ਰੀ ਹਰਪ੍ਰੀਤ ਸਿੰਘ ਸਿੱਧੂ ਜੀ IPS, ਇਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ AIG ਸਾਹਿਬ ਸਾਡੇ ਜਿਹੜੇ ਸ਼੍ਰੀ ਸਨੇਹਦੀਪ ਸ਼ਰਮਾ ਜੀ, ਉਹਨਾਂ ਦੀ ਰਹਿਨੁਮਾਈ ਹੇਠ ਤੇ ਅਸੀਂ ਜਿਹੜਾ ਹੈ ਨਸ਼ੇ ਨੂੰ ਠੱਲ ਪਾਉਣ ਵਾਸਤੇ ਤੇ ਤਸਕਰਾਂ ਨੂੰ ਵੱਧ ਤੋਂ ਵੱਧ ਜਿਹੜੀ ਹੈ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਤੇ ਸਾਡੇ ਜਿਹੜੇ ਇੰਸਪੈਕਟਰ ਹਰਬੰਸ ਸਿੰਘ ਹੈਗੇ ਆ ਇੰਚਾਰਜ STF ਥਾਣੇ ਤੋਂ, ਇਹ ਮੌਜੂਦ ਸੀਗੇ ਬੱਸ ਸਟੈਂਡ ਦੇ ਨੇੜੇ ਫਲਾਈਓਵਰ ਦੇ ਕੋਲ ਆਪਣੀ ਟੀਮ ਦੇ ਨਾਲ ਮੌਜੂਦ ਸੀਗੇ ਉੱਥੇ ਤੇ ਜਿਹੜੇ ਪੀਓਸ ਦੇ ਰਿਗਾਰਡਿੰਗ ਉੱਥੇ ਮੌਜੂਦ ਸੀ। ਜੋ ਇਹਨਾਂ ਨੂੰ ਉੱਥੇ ਇਨਫੋਰਮੇਸ਼ਨ ਮਿਲੀ ਕਿ ਇੱਕ ਅਰਜੁਨ ਸਿੰਘ ਗੈਰੀ ਐਂਡ ਮਨਪ੍ਰੀਤ ਸਿੰਘ ਉਰਫ ਮਨੀ, ਇਹ ਦੋ ਜਣੇ ਜਿਹੜੇ ਹੈਗੇ ਆ ਆਪਣੇ ਮੋਟਰਸਾਈਕਲ ਤੇ ਭਾਰੀ ਮਾਤਰਾ ਵਿੱਚ heroin ਲੈ ਕੇ ਆ ਰਹੇ ਨੇ ਤੇ ਕਾਬੂ ਆ ਸਕਦੇ ਨੇ। ਐਂਡ ਇਹਦੇ 'ਚ ਇੱਕ ਇੰਪੋਰਟੈਂਟ ਗੱਲ ਜਿਹੜੀ ਇਹਨਾਂ ਨੂੰ ਪਤਾ ਲੱਗੀ ਸੀਗੀ, ਉਹ ਇਹ ਸੀਗੀ ਕਿ ਅਰਜੁਨ ਸਿੰਘ ਗੈਰੀ ਜੋ ਆਲਰੇਡੀ ਜੇਲ੍ਹ ਵਿੱਚ ਸੀਗਾ, Ludhiana ਜੇਲ੍ਹ ਵਿੱਚ ਬੰਦ ਸੀਗਾ, ਉੱਥੋਂ ਜ਼ਮਾਨਤ ਤੇ ਆਇਆ ਹੈ। ਇਹਦੇ ਨਾਲ ਇੱਕ ਲੜਕਾ, ਇੱਕ ਹੋਰ ਇੱਕ ਗੁਰਲਾਲ ਸਿੰਘ ਕਰਕੇ ਕੋਈ ਸਿੱਧਾ ਸਾ ਦੋਸਤ ਬਣਿਆ ਉੱਥੇ, ਤੇ ਉਹ ਜਿਹੜਾ ਹੈਗਾ ਉਹ ਜੇਲ੍ਹ ਦੇ ਵਿੱਚੋਂ ਹੀ ਆਪਣਾ ਮੋਬਾਈਲ ਯੂਜ਼ ਕਰਕੇ ਤੇ ਇੱਕ ਬਾਹਰ ਅਨਨੋਨ ਬੰਦਿਆਂ ਨੂੰ ਉਹ ਜਿਹੜੀ ਹੈ heroin ਦੀ ਸਪਲਾਈ ਉਹ ਅੱਗੇ ਕਰਵਾ ਰਿਹਾ ਸੀਗਾ। ਤੇ ਉਹ ਜਿਹੜੀ ਸਪਲਾਈ ਹੈਗੀ ਹੈ ਉਹ ਇਹ ਲੋਕ, ਇਹ ਦੋਨੋਂ, ਇਹ ਉਹਦੇ ਕੋਲੋਂ ਲੈ ਕੇ ਤੇ ਅੱਗੇ ਉਹਦੇ ਜਿਹੜੇ ਕਸਟਮਰ ਹੈਗੇ ਸੀਗੇ ਗੁਰਲਾਲ ਦੇ, ਉਹਨਾਂ ਨੂੰ ਸਪਲਾਈ ਕਰਦੇ ਸੀ ਤੇ ਉਹਦੇ ਹਿਸਾਬ ਨਾਲ ਇਹ ਪੈਸਾ ਵੰਡਦੇ ਸੀਗੇ ਆਪਸ ਵਿੱਚ। ਸੋ ਇੰਨੀ ਇਨਫੋਰਮੇਸ਼ਨ ਦੇ ਆਧਾਰ ਤੇ ਇਹਨਾਂ ਵੱਲੋਂ ਮੁਕੱਦਮਾ ਦਰਜ ਕਰਵਾਇਆ ਗਿਆ। ਐਂਡ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਇਹ ਦੋਨੋਂ ਜਿਹੜੇ ਹੈ ਮੋਟਰਸਾਈਕਲ ਤੇ ਵਿਸ਼ਵਕਰਮਾ ਚੌਕ ਤੋਂ ਢੋਲੇਵਾਲ ਚੌਕ ਸਾਈਡ ਨੂੰ ਆ ਰਹੇ ਹੈ, ਤੇ ਇਮੀਡੀਏਟ ਇਹਨਾਂ ਨੇ ਐਕਸ਼ਨ ਲਿਆ ਐਂਡ ਉੱਥੇ ਪਹੁੰਚੇ। ਪਹੁੰਚ ਕੇ ਇਹਨਾਂ ਨੇ ਉਹ ਮੋਟਰਸਾਈਕਲ ਸਮੇਤ ਉਹ ਦੋਵਾਂ ਨੂੰ ਜਿਹੜਾ ਹੈਗਾ ਐਪਰੀਹੈਂਡ ਕੀਤਾ। ਤੇ ਉਸ ਵੇਲੇ ਫਿਰ ਮੈਨੂੰ ਜਦੋਂ ਇਹਨਾਂ ਆਪਣਾ ਪੁਲਿਸ ਪਾਰਟੀ ਵੱਲੋਂ ਜਦੋਂ ਮੈਨੂੰ ਕਾਲ ਆਈ ਤੇ ਮੈਂ ਉੱਥੇ ਮੌਕੇ ਤੇ ਮੈਂ ਵੀ ਪਹੁੰਚ ਗਿਆ ਸੀਗਾ। ਤੇ ਐਂਡ ਮੇਰੀ ਹਾਜ਼ਰੀ ਦੇ ਵਿੱਚ ਇਹ ਦੋਵਾਂ ਦੇ ਕੋਲ ਇੱਕ ਜਿਹੜਾ ਹੈ ਅਰਜੁਨ ਸਿੰਘ ਗੈਰੀ, ਇਹਦੇ ਹੱਥ ਵਿੱਚ ਫੜਿਆ ਹੋਇਆ, ਪਿੱਛੇ ਬੈਠਾ ਸੀਗਾ, ਇਹਦੇ ਹੱਥ ਵਿੱਚ ਫੜਿਆ ਇੱਕ ਬੈਗ ਜਿਹੜਾ ਹੈਗਾ ਰਿਕਵਰ ਕੀਤਾ। ਬੈਗ ਦੇ ਵਿੱਚੋਂ ਜਦੋਂ ਇਹਨਾਂ ਨੇ ਚੈੱਕ ਕੀਤਾ ਤੇ heroin ਬਰਾਮਦ ਹੋਈ, ਜੋ heroin ਦਾ ਵੇਟ ਕਰਨ ਤੇ ਮੇਰੇ ਸਾਹਮਣੇ 945 ਗ੍ਰਾਮ heroin ਜਿਹੜੀ ਹੈ ਬਰਾਮਦ ਹੋਈ ਇਹਨਾਂ ਦੇ ਕੋਲੋਂ।
ਉਸ ਵੇਲੇ ਇਹਨਾਂ ਦੀ ਪੁੱਛਗਿੱਛ ਹੋਈ ਹੈ, ਕਾਫੀ ਡਿਟੇਲ 'ਚ ਪੁੱਛਗਿੱਛ ਹੋਈ ਹੈ, ਜਿਨ੍ਹਾਂ ਨੇ ਇੱਕ ਫੈਕਟਰ ਜਿਹੜਾ ਸਾਡੇ ਸਾਹਮਣੇ ਲਿਆਂਦਾ ਕਿ ਇਹ ਜੇਲ੍ਹ ਵਿੱਚ ਹੁਣ ਵੀ ਉਹ ਗੁਰਲਾਲ ਸਿੰਘ ਨਾਮ ਦਾ ਜਿਹੜਾ ਇਹਨਾਂ ਦਾ ਐਸੋਸੀਏਟ ਹੈ, ਉਹ ਹੁਣ ਵੀ ਆਪਰੇਟ ਕਰ ਰਿਹਾ ਤੇ ਉਹਦਾ ਮੋਬਾਈਲ ਹੁਣ ਵੀ ਚੱਲ ਰਿਹਾ ਹੈਗਾ, ਐਕਟਿਵ ਹੈ। ਸੋ ਇਮੀਡੀਏਟ ਅਸੀਂ ਇਸ ਚੀਜ਼ ਨੂੰ ਨੋਟਿਸ ਕੀਤਾ and take note of this, and ਉੱਥੇ ਜੇਲ੍ਹ ਵਿਭਾਗ ਦੇ ਵਿੱਚ ਮੇਰੇ ਨਾਲ ਇੰਸਪੈਕਟਰ ਸਾਹਿਬ ਜਿਹੜੇ ਹੈ ਹਰਬੰਸ ਸਿੰਘ, ਅਸੀਂ ਉੱਥੇ ਜਾ ਕੇ ਸੁਪਰਡੈਂਟ ਜੇਲ੍ਹ ਜਿਹੜੇ ਹੈਗੇ ਉਹਨਾਂ ਨਾਲ ਤਾਲਮੇਲ ਕੀਤਾ, ਉਹਨਾਂ ਨੂੰ ਇਹਦੀ ਇਨਫੋਰਮੇਸ਼ਨ ਦਿੱਤੀ ਸਾਰੀ, ਤੇ ਉਸ ਤੋਂ ਬਾਅਦ ਉਹਨਾਂ ਨੇ ਇਸ ਚੀਜ਼ ਤੇ ਫੌਰੀ ਐਕਸ਼ਨ ਲਿਆ ਤੇ ਉਹਨਾਂ ਦੇ ਜਿਹੜਾ ਗੁਰਲਾਲ ਸਿੰਘ ਨਾਮ ਦਾ ਵਿਅਕਤੀ ਹੈਗਾ, ਆਪਣੀ ਸਟਾਫ, ਜੇਲ੍ਹ ਸਟਾਫ ਨੂੰ ਜਾ ਕੇ ਉੱਥੇ ਭੇਜ ਕੇ ਤੇ ਇਹਦੇ ਕੋਲੋਂ ਇਮੀਡੀਏਟ ਉਹੀ ਮੋਬਾਈਲ ਜਿਹੜਾ ਹੈਗਾ, ਉਹੀ ਨੰਬਰ ਜਿਹੜਾ ਆਪਰੇਟ ਹੋ ਰਿਹਾ ਸੀਗਾ, ਉਹ ਰਿਕਵਰ ਵੀ ਕਰਵਾ ਲਿਆ ਉਹਨਾਂ ਨੇ। ਤੇ ਉਸ ਤੋਂ ਬਾਅਦ ਉਹ ਜਿਹੜਾ ਉਹਨਾਂ ਦਾ ਜੇਲ੍ਹ ਦਾ ਮੈਨੂਅਲ ਹੈ, ਉਹਦੇ ਮੁਤਾਬਕ ਉਹਦੀ ਉਹ ਕਾਰਵਾਈ ਅੱਗੇ ਅਮਲ ਵਿੱਚ ਲਿਆ ਰਹੇ ਨੇ। ਐਂਡ ਇਹ ਮੈਂ ਸਮਝਦਾ ਹੈਗਾ ਕਿ ਬਹੁਤ ਵੱਡੀ ਕਾਮਯਾਬੀ ਹੈਗੀ ਹੈ, ਜੇਲ੍ਹ ਵਿੱਚੋਂ ਇਹ ਸਿਸਟਮ ਨੂੰ ਆਪਰੇਟ ਕਰਨਾ, ਨਸ਼ੇ ਦੇ ਧੰਦੇ ਨੂੰ ਚਲਾਉਣਾ ਔਰ ਜਸਟ ਐਕਟਿਵ ਕੰਡੀਸ਼ਨ ਦੇ ਵਿੱਚ ਰਹਿਣਾ, ਇਹ ਬੜੀ ਵੱਡੀ ਗੱਲ ਹੈਗੀ ਹੈ ਐਂਡ ਬੜੀ ਅੱਛੀ ਪ੍ਰਾਪਤੀ ਹੈਗੀ ਹੈ। ਸਾਨੂੰ ਇਮੀਡੀਏਟ ਇਹਦੀ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੀ ਹੈ ਅਸੀਂ ਐਕਸ਼ਨ ਲੈਂਦੇ ਹੋਏ ਇਹ ਰਿਕਵਰ ਵੀ ਕਰਵਾਇਆ ਹੈਗਾ ਤੇ ਉਹਦਾ ਪੁਲਿਸ ਰਿਮਾਂਡ ਬੜੀ ਜਲਦੀ, ਪਲੱਸ ਇਹਨਾਂ ਦਾ ਦੋਸ਼ੀਆਂ ਦਾ ਪੁਲਿਸ ਰਿਮਾਂਡ ਐਂਡ ਜਿਹੜਾ ਜੇਲ੍ਹ ਵਿੱਚ ਹੈਗਾ ਉਹਦਾ ਪ੍ਰੋਡਕਸ਼ਨ ਵਾਰੰਟ ਹਾਸਿਲ ਕਰਕੇ ਔਰ ਵੀ ਬਹੁਤ ਸਾਰੇ ਇਹਦੇ ਲਿੰਕੇਜ ਨਿਕਲ ਸਕਦੇ ਹੈ।
ਸਰ, ਇਹਦੇ ਤੇ ਫੌਰੀ ਜਿਹੜੀ ਸ਼ੁਰੂਆਤੀ ਜਿਹੜੀ ਜਾਂਚ ਦੇ ਮੁਤਾਬਕ ਜਿਹੜੇ ਕੋਈ ਲਿੰਕ ਸਾਹਮਣੇ ਆਏ ਆ, ਕੋਈ ਵੱਡੇ ਲਿੰਕ ਜਾਂ ਕੋਈ?
ਦੇਖੋ, ਇਹਦੇ 'ਚ ਹਜੇ ਜਸਟ ਅਰੈਸਟ ਤੋਂ ਬਾਅਦ, ਉਹਨਾਂ ਨੂੰ ਜਦੋਂ ਅਸੀਂ ਅਰੈਸਟ ਕੀਤਾ ਹੈਗਾ, ਉਸ ਤੋਂ ਬਾਅਦ ਜੋ ਇਮੀਡੀਏਟ ਸਾਨੂੰ ਇਨਫੋਰਮੇਸ਼ਨ ਅਸੀਂ ਕਲੈਕਟ ਕੀਤੀ ਸੀ, ਡਿਵੈਲਪ ਕੀਤੀ ਸੀ, ਉਹਦੇ ਤੇ ਅਸੀਂ ਅੱਗੇ ਐਕਸ਼ਨ ਲਿਆ। ਹੁਣ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਜਾ ਰਿਹਾ ਹੈ, ਅੱਗੇ ਫਰਦਰ ਇਹਦੇ 'ਚ ਕਾਫੀ ਚੀਜ਼ਾਂ ਸਾਹਮਣੇ ਆ ਸਕਦੀਆਂ।
ਕਿੰਨੀ ਕੁ ਦੇਰ ਤੋਂ ਕਰ ਰਹੇ ਸੀ ਸਰ ਇਹ ਕੰਮ?
ਹਾਂ, ਇਹ ਜਿਹੜਾ ਆਪਣਾ ਗੁਰਲਾਲ ਸਿੰਘ ਹੈਗਾ, ਇਹ ਤੋਂ ਆਲਰੇਡੀ ਵੀ ਦੋ ਮੁਕੱਦਮੇ ਵੀ ਦਰਜ ਹੈਗੇ। ਇਹਦੇ ਨਾਲ ਦਾ ਜਿਹੜਾ ਇਹ ਹੈਗਾ ਸਾਥੀ, ਇਹ ਇਰਾਦਾ ਕਤਲ ਦੇ ਵਿੱਚ ਇਹ ਜੇਲ੍ਹ 'ਚ ਬੰਦ ਸੀਗਾ, ਅਰਜਨ ਸਿੰਘ ਗੈਰੀ। ਤੇ ਇਹਦਾ ਜਿਹੜਾ ਤੀਸਰਾ ਹੈਗਾ ਮਨਪ੍ਰੀਤ ਮਨੀ ਕਰਕੇ, ਇਹ I think ਇਹਦੀ 17 18 ਸਾਲ ਦੀ ਹਜੇ ਏਜ ਹੈਗੀ ਹੈ। ਤੇ ਇਹਦੇ ਬਾਰੇ ਹੋਰ ਅਸੀਂ ਸਾਰਾ ਰਿਕਾਰਡ ਅਸੀਂ ਕਲੈਕਟ ਕਰ ਰਹੇ ਹਾਂ।
ਕਿੱਥੋਂ ਲਿਆਉਂਦੇ ਸੀ ਸਰ ਇੰਨੀ ਭਾਰੀ ਮਾਤਰਾ 'ਚ ਇਹ?
ਐਕਚੁਅਲੀ ਇਹ ਜਿਹੜਾ ਨਾ ਨੈਟਵਰਕ, ਮੈਂ ਤੁਹਾਨੂੰ ਜਿਵੇਂ ਦੱਸਿਆ ਹੈਗਾ ਕਿ ਗੁਰਲਾਲ ਸਿੰਘ ਨਾਮ ਦਾ ਜਿਹੜਾ ਵਿਅਕਤੀ ਆਲਰੇਡੀ ਜੇਲ੍ਹ ਵਿੱਚ ਬੰਦ ਹੈਗਾ, ਉਹਦੇ ਤੇ ਮੁਕੱਦਮੇ ਜਿਹੜੇ ਹੈਗੇ ਆ ਇਹ ਐਨਡੀਪੀਐਸ ਦੇ ਦਰਜ ਹੈਗੇ ਆ। ਉਹ ਆਪਣੇ ਕੁਝ ਨਾਮਲੂਮ ਵਿਅਕਤੀ ਜਿਹੜੇ ਹੈਗੇ ਆ ਇਹਨਾਂ ਵਾਸਤੇ, ਬਟ ਉਹਦੇ ਤਾਂ ਕੰਟੈਕਟ ਹੈਗੇ ਹੀ ਸੀਗੇ, ਉਹ ਉਹਨਾਂ ਨੂੰ ਆਪਣੇ ਅੰਦਰੋਂ ਆਪਰੇਟ ਕਰਕੇ ਉਹਨਾਂ ਨੂੰ ਉਹ ਜਿਹੜੀ ਸਪਲਾਈ ਕਰਵਾਉਂਦਾ ਸੀਗਾ। ਐਂਡ ਇਹ ਜਿਹੜੇ ਦੋ ਜਣੇ ਹੈਗੇ ਜਿਹੜੇ ਅਸੀਂ ਅਰੈਸਟ ਕੀਤੇ ਹੈਗੇ ਆ heroin ਦੇ ਨਾਲ, ਇਹ ਉਹਨਾਂ ਬੰਦਿਆਂ ਕੋਲੋਂ heroin ਲੈ ਕੇ ਅੱਗੇ ਸਪਲਾਈ ਕਰਨ ਦੇ ਨੈਟਵਰਕ ਦੇ ਵਿੱਚ ਸੀਗੇ। ਬਾਕੀ ਗੁਰਲਾਲ ਸਿੰਘ ਦੇ ਪ੍ਰੋਡਕਸ਼ਨ ਵਾਰੰਟ ਤੇ ਲਿਆਉਣ ਤੋਂ ਬਾਅਦ ਇਹ ਚੀਜ਼ ਕਲੀਅਰ ਹੋਏਗੀ ਕਿ ਉਹਦੀ ਜਿਹੜੀ ਹੈਗੀ ਹੈ ਪਿੱਛੋਂ ਉਹਦੀ ਚੇਨ ਕਿਸ ਸਾਈਡ ਦੀ ਹੈਗੀ ਹੈ।
Ludhiana ਤੋਂ ਸੁਰਿੰਦਰ ਸੋਨੀ ਦੀ report, SMZ news.
For latest updates, like and follow our Facebook page SMZ News and don't forget to subscribe our YouTube channel and press the bell icon.